ਤੇ ਅੱਜ ਦੀ ਆਪਾਂ G T A San Andreas ਦੀ ਗੇਮ ਦੇ ਵਿੱਚ ਤੁਹਾਨੂੰ ਆਪਾਂ ਪੂਰਾ ਅਮਰੀਕਾ ਸਿਟੀ ਦਾ ਵਿਊ ਦਿਖਾਵਾਂਗੇ ਹੈਲੀਕਾਪਟਰ ਦੇ ਉੱਪਰ। ਜਿਹੜਾ ਇਹ ਵਾਲਾ ਹੈਲੀਕਾਪਟਰ ਆ, ਇਹ ਆਪਾਂ ਚੋਰੀ ਕੀਤਾ ਸੀਗਾ ਆਰਮੀ ਏਅਰ ਬੇਸ ਤੋਂ, ਜਿਹੜਾ ਕਿ ਮਿਸਾਈਲਾਂ ਵਾਲਾ ਹੈ, ਫਾਇਰ ਵੀ ਕਰਦਾ। ਤੇ ਅੱਜ ਆਪਾਂ ਤੁਹਾਨੂੰ ਅਮਰੀਕਾ ਦੀ ਸਿਟੀ ਘੁਮਾਵਾਂਗੇ। ਤੇ ਆਪਾਂ ਤੁਰੇ ਫਿਰਦੇ ਹਾਂ ਜੀ ਥੋੜ੍ਹੇ ਡੈਜ਼ਰਟ ਦੇ ਏਰੀਏ 'ਚ, ਤੇ ਆਓ ਆਪਾਂ ਤੁਹਾਨੂੰ ਥੋੜ੍ਹਾ ਵਿਊ ਦਿੰਦੇ ਹਾਂ ਸਿਟੀ ਦਾ। ਅਮਰੀਕਾ ਦੀ ਸਿਟੀ ਤੁਸੀਂ ਦੇਖ ਹੀ ਸਕਦੇ ਆ। ਤੇ ਉਹ ਵਾਲਾ ਜਿਹੜਾ ਪੁਲ ਆ, ਤੁਹਾਨੂੰ ਆਪਾਂ ਪਹਿਲਾਂ ਪੁਲ ਵੱਲ ਲੈ ਜਾਂਦੇ ਆ। ਤੇ ਉਹ ਦੇਖ ਹੀ ਸਕਦੇ ਆ, ਜਿਹੜਾ ਇਹ ਵਾਲਾ ਬ੍ਰਿਜ ਹੈ ਬਹੁਤ ਜ਼ਿਆਦਾ ਮਸ਼ਹੂਰ ਬ੍ਰਿਜ ਆ। ਥੋੜ੍ਹਾ ਆਪਾਂ ਨੀਵਾਂ ਕਰ ਲੈਂਦੇ ਹਾਂ ਆਪਣਾ ਐਪ। ਆਹ ਦੇਖੋ ਜੀ, ਬ੍ਰਿਜ ਕਿੰਨਾ ਘੈਂਟ ਬਣਿਆ ਹੋਇਆ ਅਮਰੀਕਾ ਦਾ। ਤੇ ਉਹ ਦੂਜਾ ਰੇਲਵੇ ਲਾਈਨ ਵਾਲਾ ਆ ਜਿਹੜਾ ਨਾਲ ਦਾ ਆ। ਤੇ ਆਹ ਜਿਹੜੀ ਸਿਟੀ ਹੈ ਸਭ ਤੋਂ ਮਹਿੰਗੀ ਸਿਟੀ ਆ, ਤੁਸੀਂ ਦੇਖ ਹੀ ਸਕਦੇ ਆ। ਕਲੋਕ ਟਾਵਰ ਵੀ ਆਪਾਂ ਆ ਗਏ ਆ, ਤੇ ਉਹ ਵਾਲੀਆਂ ਬਿਲਡਿੰਗ, ਤੇ ਉਹ ਵਾਲੀ ਆਪਾਂ ਐਨ ਬਿਲਡਿੰਗ ਦੇ ਉੱਪਰ ਜਾ ਕੇ ਹੈਲੀਕਾਪਟਰ ਲੈਂਡ ਕਰਦੇ ਤਾਂ ਉੱਥੋਂ ਥੋੜ੍ਹਾ ਤੁਹਾਨੂੰ ਵਿਊ ਦਿਖਾਉਂਦੇ ਆ। ਬਿਲਡਿੰਗ ਤੁਸੀਂ ਦੇਖ ਹੀ ਸਕਦੇ ਹੋ ਉੱਚੀਆਂ ਉੱਚੀਆਂ। ਜਿਹੜੀ ਸਭ ਤੋਂ ਉੱਚੀ ਬਿਲਡਿੰਗ ਆ ਉਹ ਆਹ ਵਾਲੀ ਆ, ਪਰ ਇੱਥੇ ਸ਼ਾਇਦ ਆਪਣਾ ਜਿਹੜਾ ਹੈਲੀਕਾਪਟਰ ਲੈਂਡ ਨਹੀਂ ਹੁੰਦਾ। ਆਹ ਵਾਲੀ ਬਿਲਡਿੰਗ ਦੇ ਉੱਪਰ ਲੈਂਡ ਕਰਕੇ ਦੇਖਦੇ ਹਾਂ। ਆਹ ਵਾਲੀ ਬਿਲਡਿੰਗ ਦੇ ਉੱਪਰ ਵੀ ਲੈਂਡਿੰਗ ਆਪਾਂ ਨੂੰ ਬਿਲਡਿੰਗ ਥੋੜ੍ਹੀ ਦੇਖਣੀ ਪੈਣੀ ਆ। ਇਹ ਯਾਰ ਬਿਲਡਿੰਗ ਤੇ ਨਹੀਂ ਹੁੰਦਾ। ਵੈਸੇ ਆਪਾਂ ਵਾਲੀ ਬਿਲਡਿੰਗ ਦੇ ਉੱਪਰ ਪੈਰਾਸ਼ੂਟ ਓਪਨ ਕਰ ਸਕਦੇ ਹਾਂ। ਤੇ ਆਪਾਂ ਬਿਲਡਿੰਗ ਤੋਂ ਉਤਰਦੇ ਹਾਂ, ਉਹ ਵਾਲੀ ਬਿਲਡਿੰਗ ਦੇ ਉੱਪਰ ਹੀ ਕਰਦੇ ਹਾਂ। ਲੈਂਡਿੰਗ ਥੋੜ੍ਹੀ ਔਖੀ ਕਰਨੀ ਆ, ਪਰ ਆਪਾਂ ਕਰਾਂਗੇ ਜ਼ਰੂਰ। ਲਓ ਬਈ, ਬਿਲਡਿੰਗ ਦੇ ਉੱਪਰ ਆਪਾਂ ਆ ਗਏ ਹਾਂ, ਤੁਸੀਂ ਦੇਖ ਸਕਦੇ ਆ। ਥੱਲੇ ਜੀ ਇੱਧਰ ਤੇ ਕੰਮ ਔਖਾ ਹੀ ਹੈ, ਡਿੱਗ ਕੇ ਹੀ ਬਚਣਾ ਕੁਛ ਨਹੀਂ ਹੈਗਾ, ਕਿਉਂਕਿ ਬੱਦਲਾਂ ਦੇ ਉੱਪਰ ਜਿਹੜੀ ਬਿਲਡਿੰਗ ਆ ਤੇ ਐਨ ਆਪਾਂ ਕਿਨਾਰੇ ਤੇ ਖੜ੍ਹੇ ਆ। ਇੱਥੋਂ ਤੁਸੀਂ ਸਿਟੀ ਦਾ ਵਿਊ ਦੇਖ ਹੀ ਸਕਦੇ ਆ।
ਐਨ ਬੱਦਲਾਂ ਦੇ ਆਪਾਂ ਖੜੇ ਆ। ਇੱਧਰਲੀ ਸਾਈਡ ਕੀ ਆ? ਕੋਲ ਜਾ ਕੇ ਬ੍ਰੇਕਾਂ ਮਾਰਦਾ। ਲੋ ਵੀ, ਥੋੜਾ ਬੱਦਲਾਂ ਦੇ ਕਰਕੇ ਵਿਊ ਥੋੜਾ ਵਧੀਆ ਨਹੀਂ ਆ ਰਿਹਾ, ਪਰ ਆਪਾਂ ਹੋਰ ਦੇ ਹੋਰ ਸ਼ਹਿਰ ਘੁੰਮਦੇ ਹਾਂ। ਥੋੜਾ ਹੈਲੀਕਾਪਟਰ ਦੀ ਹਾਈਟ ਘਟਾ ਲੈਂਦੇ ਹਾਂ, ਕਿਉਂਕਿ ਇੱਥੋਂ ਬੱਦਲਾਂ ਕਰਕੇ ਥੋੜਾ। ਆਹ ਦੇਖੋ ਵੀ, ਉੱਚੀਆਂ ਨੀਵੀਆਂ ਸੜਕਾਂ। ਆਪਾਂ ਹੋਰ ਕਿਤੇ ਘੁੰਮ ਸਕਦੇ ਹਾਂ। ਆਪਣੇ ਤੋਂ ਇੱਥੇ ਤਿੰਨ ਤਿੰਨ ਸ਼ਹਿਰ ਆ ਇੱਥੋਂ। ਆਪਾਂ ਅੱਜ ਆਲਾ ਸ਼ਹਿਰ ਘੁੰਮ ਰਹੇ ਹਾਂ। ਅਗਲੀ ਵੀਡੀਓ ਦੇ ਵਿੱਚ ਆਪਾਂ ਅਗਲਾ ਸ਼ਹਿਰ ਘੁੰਮਾਂਗੇ। ਉਹ ਸ਼ਹਿਰ ਤੁਹਾਨੂੰ ਐਨ ਉੱਪਰੋਂ ਦਿਖਾਉਂਦੇ ਬੱਦਲਾਂ ਦੇ। ਆਪਾਂ ਜਿਹੜੇ ਹੈਲੀਕਾਪਟਰ ਦੀ ਆਪਣੀ ਜਿਹੜੀ ਹਾਈਟ ਆ ਐਨ ਵਧਾ ਰਹੇ ਹਾਂ। ਮੌਸਮ ਥੋੜਾ ਕਲੀਅਰ ਨਹੀਂ ਹੈਗਾ। ਬਸ ਇੰਨੇ ਹੁਣ ਚੱਲ ਛਲਾਂਗ ਮਾਰਦੇ ਹੁਣ। ਓਏ, ਛਲਾਂਗ ਆਪਾਂ ਮਾਰਦੀ ਆਪਣੇ ਸ਼ਹਿਰ ਦੇ ਉੱਪਰ ਜਾ ਕੇ ਇਹਦਾ ਹੁਣ ਪਟਾਕਾ ਪੈਣਾ। ਇੱਥੇ ਆਪਣੇ ਤੋਂ ਹੁਣ ਪੈਰਾਸ਼ੂਟ ਵੀ ਹੈ ਨਹੀਂ। ਲੋ ਵੀ, ਅਮਰੀਕਾ ਦੀ ਸਿਟੀ ਦੇ ਵਿੱਚ ਆਪਾਂ ਸੁਸਾਈਡ ਕਰ ਲਿਆ। ਲੋ ਬਈ, ਉਹ ਦੋ ਦੋ ਐਂਡ ਹੋ ਗਿਆ ਆਪਣਾ ਵੀ। ਸ਼ਹਿਰ ਦਾ ਮਾਹੌਲ ਬਹੁਤ ਸਖਤ ਆ।